ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਜਾਂਚ ਕਰਨ ਵਾਲੇ ਅਕਾਲੀ ਦਲ ਦੀ ਸਰਕਾਰ ਵੱਲੋਂ ਬਣਾਏ ਗਏ ਜਸਟਿਸ ਜ਼ੋਰਾ ਸਿੰਘ ਕਮਿਸ਼ਨ ਨੇ ਅਕਾਲੀ ਸਰਕਾਰ ਤੇ ਕਾਰਵਾਈ ਨਾ ਕਰਨ ਦੇ ਦੋਸ਼ ਲਾਏ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਸਟਿਸ ਜ਼ੋਰਾ ਸਿੰਘ ਨੂੰ ਨਿਸ਼ਾਨੇ ਤੇ ਲਿਆ। ਸੁਖਬੀਰ ਦਾ ਕਹਿਣਾ ਹੈ ਕਿ ਜਸਟਿਸ ਜ਼ੋਰਾ ਸਿੰਘ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਹੀ ਕਿਉਂ ਬੋਲ ਰਹੇ ਨੇ। ਸੁਖਬੀਰ ਨੇ ਆਖਿਆ ਕਿ ਪੱਤਰਕਾਰਾਂ ਨੇ ਜਦੋਂ ਜ਼ੋਰਾ ਸਿੰਘ ਤੋਂ ਸਵਾਲ ਕੀਤੇ ਤਾਂ ਜ਼ੋਰਾ ਸਿੰਘ ਚੁੱਪ ਕਿਉਂ ਹੋ ਗਏ।
ਜ਼ੋਰਾ ਸਿੰਘ ਨੂੰ ਹੁਣ ਜਦੋਂ ਉਹਨੂੰ ਐਮਪੀ ਦੀ ਟਿਕਟ ਆਫਰ ਹੋਈ ਹੈ ਤੇ ਹੁਣ ਹੁਣ ਬੋਲਣ ਲੱਗ ਗਿਆ ਹੈ, ਤੇ ਪਹਿਲੇ ਕੀ ਸੀ?
But but
ਅ, ਉਹਨੇ ਆਪਣੇ ਰਿਪੋਰਟਸ ਲਿਖਿਆ।
But he said in the press conference.
No, no, press conference. You asked, when people asked him, your reporters asked him ਕਿ ਤੁਸੀਂ ਆਪਣੇ ਉਹਦੇ ਲਿਖਿਆ ਕਿ ਨਹੀਂ ਹੈ, ਫਿਰ ਚੁੱਪ ਕਿਉਂ ਸੀ ਉਹ?
But that report was not uh, tabled by the Akali Dal.
It was tabled, everyone was uh, with every, it was in the department.
But it was not in public domain.
It was in public domain.
It was not.
ਆ ਜਿਹੜਾ ਜਿਹੜੀ ਆਪਣੀ ਅਹ, ਰਣਜੀਤ ਸਿੰਘ ਰਿਪੋਰਟ ਹੈ, ਆ ਕਿੱਥੇ ਸੀ? ਟੇਬਲ ਹੋਣ ਤੋਂ ਪਹਿਲੇ ਤੁਹਾਡੇ ਕੋਲ, ਸਾਰੇ ਕੋਲ ਸੀ।